ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਸੂਬੇ ਭਰ ਦੇ ਵਿੱਚ ਹੀ ਡਾਕਟਰਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਸੰਘਰਸ਼ ਹੈ ਉਹ ਵਿੱਢਿਆ ਜਾ ਰਿਹਾ। ਪਹਿਲਾਂ ਤਾਂ ਪਹਿਲੇ ਪੜਾਅ ਦੇ ਵਿੱਚ ਤਿੰਨ ਦਿਨਾਂ ਤੱਕ ਤਿੰਨ ਘੰਟਿਆਂ ਦੇ ਲਈ ਓਪੀਡੀ ਸੇਵਾਵਾਂ ਬੰਦ ਕੀਤੀਆਂ ਗਈਆਂ ਤੇ ਹੁਣ ਦੂਜੇ ਪੜਾਅ ਦੇ ਦਰਮਿਆਨ ਮੁਕੰਮਲ ਤੌਰ ਤੇ ਅਣਮਿੱਥੇ ਸਮੇਂ ਦੇ ਲਈ ਓਪੀਡੀ ਸੇਵਾਵਾਂ ਜਿਹੜੀਆਂ ਨੇ ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਠੱਪ ਕਰ ਦਿੱਤੀਆਂ ਗਈਆਂ ਨੇ। ਇਸੇ ਨੂੰ ਲੈ ਕੇ ਬਠਿੰਡਾ ਦੇ ਵਿੱਚ ਵੀ ਡਾਕਟਰਾਂ ਦੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਡਾਕਟਰਾਂ ਦਾ ਕਹਿਣਾ ਕਿ ਜਿਹੜੀਆਂ ਇਹਨਾਂ ਦੀਆਂ ਤਮਾਮ ਮੰਗਾਂ ਨੇ, ਉਹ ਮੰਗਾਂ ਤੇ ਸਰਕਾਰ ਦੇ ਨਾਲ ਗੱਲਬਾਤ ਤਾਂ ਹੋਈ ਹੈ, ਪਰ ਉਸ ਨੂੰ ਲੈ ਕੇ ਕੋਈ ਵੀ ਲਿਖਤੀ ਜਿਹੜਾ ਨੋਟੀਫਿਕੇਸ਼ਨ ਆ ਉਹ ਅਜੇ ਤੱਕ ਜਾਰੀ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਡਾਕਟਰਾਂ ਦੇ ਵਿੱਚ ਕਾਫੀ ਰੋਸ ਹੈ ਤੇ ਡਾਕਟਰਾਂ ਦੇ ਵੱਲੋਂ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਤੇ ਇਹਨਾਂ ਦਾ ਕਹਿਣਾ ਕਿ ਜਦ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਸੰਘਰਸ਼ ਇਸੇ ਤਰ੍ਹਾਂ ਦੇ ਨਾਲ ਜਾਰੀ ਰਹਿਣ ਵਾਲਾ ਹੈ। ਇਸ ਨੂੰ ਲੈ ਕੇ ਡਾਕਟਰਾਂ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ ਜੀ। ਅਸੀਂ Punjab Civil Medical Services Association ਵੱਲੋਂ ਸੂਬਾ ਪੱਧਰ ਦੇ ਉੱਤੇ ਇੱਕ ਸੰਘਰਸ਼ ਵਿੱਢਿਆ ਹੋਇਆ ਹੈ। ਇਹ ਸੰਘਰਸ਼ ਹੈਗਾ ਸਰਕਾਰੀ ਹਸਪਤਾਲ ਨੂੰ ਬਚਾਉਣ ਦਾ। ਸਰਕਾਰੀ ਹਸਪਤਾਲ ਨੂੰ ਬਚਾਉਣ ਦਾ ਜੇ ਕੋਈ ਤਰੀਕਾ ਹੈਗਾ ਤਾਂ ਉੱਥੇ ਡਾਕਟਰਾਂ ਦੀ ਭਰਤੀ ਕਰਕੇ ਲੋਕਾਂ ਨੂੰ ਵਧੀਆ ਸੇਵਾਵਾਂ ਦੇ ਕੇ ਹੀ ਇਹ ਬਚਾਏ ਜਾ ਸਕਦੇ ਆ। ਡਾਕਟਰਾਂ ਦੀ ਪੱਕੀ ਭਰਤੀ ਕਰੀ ਜਾਵੇ। ਜਿਹੜੇ ਡਾਕਟਰ ਛੱਡ ਕੇ ਜਾ ਰਹੇ ਨੇ, ਜਿਹੜੀਆਂ ਉਹਨਾਂ ਦੀਆਂ ਜਾਇਜ਼ ਮੰਗਾਂ ਨੇ, ਚਾਹੇ ਉਹਨਾਂ ਦੀਆਂ ਰੋਕੀਆਂ ਹੋਈਆਂ ਤਰੱਕੀਆਂ ਹੋਣ, ਚਾਹੇ ਉਹਨਾਂ ਦੀ ਆਪਣੀ ਸੁਰੱਖਿਆ ਨੂੰ ਲੈ ਕੇ ਉਹਨਾਂ ਦਾ ਡਰ ਭੈ ਹੋਵੇ, ਇਹ ਦੂਰ ਕਰਨਾ ਸਰਕਾਰਾਂ ਦਾ ਫਰਜ਼ ਹੁੰਦਾ ਹੈ। ਜਿਹਦੇ ਸਬੰਧ 'ਚ ਮੀਟਿੰਗਾਂ ਅਸੀਂ ਕਰਦੇ ਰਹੇ ਹਾਂ। ਸਰਕਾਰ ਨੂੰ ਗਿਆਰਾਂ ਤਰੀਕ ਨੂੰ ਜਦੋਂ ਸਬ ਕਮੇਟੀ ਦੀ ਮੀਟਿੰਗ ਹੋਈ, ਸਭ ਕੁਝ ਸਿਧਾਂਤਕ ਤੌਰ ਤੇ ਮੰਨ ਲਿਆ ਗਿਆ ਸਰਕਾਰ ਵੱਲੋਂ ਵੀ ਇਹ ਠੀਕ ਨੇ, ਮੰਗਾਂ ਜਾਇਜ਼ ਨੇ, ਬਿਲਕੁਲ ਵਾਜਬ ਨੇ ਤੇ ਮੰਨੀਆਂ ਜਾਂਦੀਆਂ ਨੇ। ਪਰ ਸਾਨੂੰ ਕੋਈ ਲਿਖਤੀ ਰੂਪ ਵਿੱਚ ਭਰੋਸਾ ਨਾ ਹੋਣ ਕਰਕੇ ਮਜਬੂਰਨ ਸਾਨੂੰ ਸਾਡੀ ਸਾਡੀ ਸਟ੍ਰਾਈਕ ਦਾ ਅਗਲਾ ਫੇਜ਼ ਵਧਾਉਣਾ ਪਿਆ ਤੇ ਜਿਸ ਕਰਕੇ ਅਸੀਂ ਅੱਜ ਇੱਥੇ ਖੜੇ ਹਾਂ ਕਿ ਆਪਣੀ ਓਪੀਡੀ ਸੇਵਾਵਾਂ ਨੂੰ ਪੂਰਨ ਰੂਪ ਦੇ ਵਿੱਚ ਬੰਦ ਕੀਤਾ ਹੋਇਆ ਸੀ ਤੇ ਇਹ ਚੱਲ ਰਿਹਾ ਸਾਡਾ।
ਉਸ ਤੋਂ ਬਾਅਦ ਵੀ ਕੋਈ ਸਰਕਾਰ ਨੇ ਕੋਈ ਉਪਰਾਲਾ ਕੀਤਾ ਗੱਲਬਾਤ ਦਾ?
ਸਰਕਾਰ ਵੱਲੋਂ ਸਾਡੇ ਨੂੰ ਕਿਸੇ ਤਰ੍ਹਾਂ ਨਾਲ ਕੋਈ ਉਪਰਾਲਾ ਨਹੀਂ ਕੀਤਾ ਗਿਆ। ਹਾਲਾਂਕਿ ਅਸੀਂ ਆਪਣੀ ਚਿੱਠੀ ਦੇ ਉੱਤੇ ਜੋ ਵੀ ਪੱਤਰ ਨਿਕਲਿਆ ਸੀਗਾ, ਜਿਹਦੇ ਵਿੱਚ ਈਵਨ ਕਿ ਉਸ ਮੀਟਿੰਗ ਦੀਆਂ ਕਾਰਵਾਈਆਂ ਨੂੰ ਵੀ ਪੂਰਾ ਸਿੱਧੇ ਸਪਸ਼ਟ ਰੂਪ ਵਿੱਚ ਨਹੀਂ ਲਿਖਿਆ ਗਿਆ, ਆਪਣੀ ਰਿਜ਼ੈਂਟਮੈਂਟ ਦਿੱਤੀ ਆ, ਰਿਜ਼ੈਂਟਮੈਂਟ ਦੇ ਰੂਪ ਵਿੱਚ ਹੜਤਾਲ ਵੀ ਕੀਤੀ ਹੈ, ਪਰ ਸਰਕਾਰ ਵੱਲੋਂ ਸਾਡੇ ਤੇ ਕੋਈ ਅਪਰੋਚ ਨਹੀਂ ਹੋਈ।
ਸਟੇਟ ਬਾਡੀ ਦੀ ਗੱਲਬਾਤ ਹੋਈ?
ਸਰਕਾਰ ਨਾਲ ਜੋ ਵੀ ਗੱਲ ਹੋਈ ਹੈ ਉਹ ਇਹੀ ਹੋਈ ਹੈ ਜੀ ਹਲੇ, ਤੇ ਇਸ ਤੋਂ ਬਾਅਦ ਵਾਲੀ ਕੋਈ ਵੀ ਹਲੇ ਸਾਨੂੰ ਕੋਈ ਭਰੋਸਾ ਜਾਂ ਕੋਈ ਮੀਟਿੰਗ ਦੀ ਕਾਲ ਨਹੀਂ ਹੈ।
ਜਨਤਕ ਜਥੇਬੰਦੀਆਂ ਵੱਲੋਂ ਵੀ ਕੋਈ ਸਹਿਯੋਗ ਦਿੱਤਾ?
ਸਾਨੂੰ ਇਸ ਸੰਘਰਸ਼ ਦੇ ਵਿੱਚ ਲੋਕਾਂ ਦਾ ਬਹੁਤ ਸਾਥ ਮਿਲ ਰਿਹਾ। ਸਾਡੇ ਹਸਪਤਾਲ ਦੀਆਂ ਬਹੁਤ ਸਾਰੀਆਂ ਪੈਰਾਮੈਡੀਕਲ ਜਥੇਬੰਦੀਆਂ, ਨਰਸਿੰਗ ਐਸੋਸੀਏਸ਼ਨ ਹੈ, ਪੈਰਾਮੈਡੀਕਲ ਹੈ, ਦਰਜਾ ਚਾਰ ਯੂਨੀਅਨ ਹੈ। ਇਸ ਤੋਂ ਇਲਾਵਾ ਲੋਕਾਂ ਲੋਕ ਪੱਖੀ ਜਿਹੜੀਆਂ ਯੂਨੀਅਨਾਂ ਨੇ, ਜਿਹੜੇ ਲੋਕਾਂ ਦੇ ਹਿੱਤਾਂ ਨੂੰ ਬਚਾਉਣ ਲਈ ਸੰਘਰਸ਼ੀਲ ਨੇ, ਉਹ ਵੀ ਸਾਡੇ ਸਾਥ ਵਿੱਚ ਆਈਆਂ ਨੇ।
ਤੇ ਅਗਲਾ ਸੰਘਰਸ਼ ਕਿਸ ਤਰ੍ਹਾਂ?
ਅਗਲਾ ਸੰਘਰਸ਼ ਇਸ ਤੋਂ ਤੇਜ਼ ਕਰਨ ਦਾ ਵਿਚਾਰ ਹੈ ਜੀ, ਜੇ ਸਰਕਾਰ ਮੰਗਾਂ ਨੂੰ ਨਹੀਂ ਮੰਨਦੀ। ਅੱਜ ਹੁਣੇ ਇੱਕ ਪੱਤਰ ਆਇਆ ਜਿਹਦੇ ਵਿੱਚ ਸੀਐਮ ਸਾਹਿਬ ਦੀ ਮੀਟਿੰਗ ਦੱਸੀ ਜਾਂਦੀ ਹੈ ਸਿਹਤ ਵਿਭਾਗ ਦੇ ਮੰਤਰੀ ਮੰਤਰੀ ਸਾਹਿਬ ਅਤੇ ਹੋਰ ਅਧਿਕਾਰੀਆਂ ਨਾਲ। ਤਾਂ ਉਮੀਦ ਕਰਦੇ ਹਾਂ ਕਿ ਉਹਦੇ 'ਚ ਕੋਈ ਨਾ ਕੋਈ ਫੈਸਲਾ ਸੀਐਮ ਸਾਹਿਬ ਜ਼ਰੂਰ ਲੈਣਗੇ, ਨਹੀਂ ਤਾਂ ਫਿਰ ਅਸੀਂ ਸੰਘਰਸ਼ ਤੇ ਜਾਵਾਂਗੇ।